ਜਦੋਂ ਲੋਕ ਫਲਿਆਂ ਨਾਲ ਕਣਕਾਂ ਕੱਢਦੇ, ਨਾਲ ਦਾ ਕਹਿੰਦਾ ਮਰ ਜਾਏਗਾ, ਕਹਿੰਦਾ ਜੇ ਤੈਨੂੰ ਸਾਹ ਨੂੰ ਹਟ ਜੂ। ਆਹ ਦਾਣਾ ਕੁੱਕੜ ਦੇ ਭਾਗਾਂ 'ਚ ਹੈ। ਕਹਿੰਦਾ ਮੈਂ ਕਾਹਲੀ ਨਾ, ਕਹਿੰਦਾ ਮੈਂ ਆਖਿਆ ਲੈ ਬਾਬਾ ਮੈਂ ਖਾ ਕੇ ਦਿਖਾਉਣਾ, ਦੇਖਾਂ ਕੁੱਕੜ ਖਾ ਜੇ। ਮੇਰਾ ਇਲਾਜ ਕਰ। ਕਹਿੰਦਾ ਇਲਾਜ ਨੂੰ ਕੀ ਹੈ, ਤੂੰ ਚੰਗਾ ਭਲਾ ਤਾਂ ਖੜਾ। ਹਾਂ ਜੀ, ਇੱਕ ਪੁਰਾਣੇ ਸਮੇਂ ਦੀ ਗੱਲ ਹੈ, ਜਦੋਂ ਲੋਕ ਫਲਿਆਂ ਨਾਲ ਕਣਕਾਂ ਕੱਢਦੇ ਹੁੰਦੇ, ਹੱਕਿਆ ਵੀ ਆ ਨਿੱਕੇ ਜਿਹੇ ਹੁੰਦਿਆਂ ਨੇ ਫਲਾ ਆਪ, ਉਦੋਂ ਹੋਰ ਕੋਈ ਸਾਧਨ ਨਾ ਹੁੰਦਾ। ਕਣਕ ਕੱਢ ਲਈ ਤੇ ਖੇਤ ਦੇ ਰਾਹ ਦੇ ਨਾਲ ਖੇਤ ਆ, ਜ਼ਿਮੀਂਦਾਰ ਦੋ ਸੀਗੇ ਉੱਥੇ, ਉਹ ਗੱਲਾਂ ਕਰੀ ਜਾਂਦੇ ਨੇ ਆ ਬੀਦੀ। ਉਹ ਕਹਿੰਦਾ ਕਹਿੰਦਾ ਇੱਕ ਕਹਿੰਦਾ ਵੀ ਪਰਮਾਤਮਾ ਸਭ ਨੂੰ ਖਾਣ ਨੂੰ ਦਿੰਦਾ ਹੈ। ਉਹ ਦੂਜਾ ਕਹਿੰਦਾ ਦਿੰਦਾ ਤਾਂ ਹੈਗਾ ਪਰ ਹੱਥ ਪੱਲਾ ਹਿਲਾਉਣਾ ਪੈਂਦਾ। ਤੇ ਉਹ ਕਹਿ ਇੱਕ ਕਹੇ ਨਹੀਂ। ਐਨੇ ਇੱਕ ਸੰਤ ਤੁਰੇ ਜਾਂਦੇ ਸੀ, ਉਹਨੇ ਚੰਗੇ ਕਰਨੀ ਵਾਲੇ ਸੀ, ਉਹਨਾਂ ਨੇ ਆਖਿਆ ਵੀ ਜ਼ਿਮੀਂਦਾਰ ਕੀ ਗੱਲਾਂ ਕਰਦੇ ਵਗ ਗਿਆ। ਕਹਿੰਦਾ ਭਾਈ ਕੀ ਗੱਲਾਂ ਕਰਦੇ ਹੋ? ਅਕੇ ਵੀ ਪਰਮਾਤਮਾ ਦਿੰਦਾ ਹੈ ਸਭ ਨੂੰ। ਉਹ ਕਹਿਣ ਲੱਗਿਆ ਭਾਈ ਦਾਣੇ ਦਾਣੇ ਤੇ ਮੋਹਰ ਲੱਗੀ ਵੀ ਹੈ, ਜਿਹਦੇ ਦਾਣਾ ਭਾਗਾਂ 'ਚ ਹੈ ਉਹ ਖਾਊਗਾ। ਇੱਕ ਬੋਹਲ ਚੋਂ ਦਾਣਾ ਚੱਕ ਲਿਆ, ਜਿਹੜਾ ਦੂਜਾ ਬੰਦਾ ਦੀ ਜਿੱਦੀ ਦੀ, ਉਹ ਕਹਿੰਦਾ ਬਾਬਾ ਲੈ ਮੈਂ ਆਹ ਚੱਕ ਕੇ ਦਾਣਾ ਖਾਣਾ ਦੇਖੂੰਗਾ ਜਦੋਂ, ਕਹਿੰਦਾ ਕਿਹਦੇ ਭਾਗਾਂ 'ਚ ਹੈ ਇਹ। ਉਹਨੇ ਕਹਾ ਤੇ ਚੱਕ ਕੇ ਦਾਣਾ ਮੂੰਹ ਕਨੀ ਚਲਾਇਆ, ਨੱਕ 'ਚ ਜਾ ਵੜਿਆ। ਉਹ ਨੱਕ 'ਚ ਦਾਣਾ ਵੜ ਗਿਆ, ਨੱਕ ਤਾਂ ਬੰਦ ਹੋ ਗਿਆ। ਉਹ ਫਕੀਰ ਤੁਰ ਗਿਆ। ਉਹ ਕਹਿੰਦਾ ਭਗਤਾ ਇਹ ਦਾਣਾ ਤਾਂ ਕਹਿੰਦਾ ਇੱਕ ਕੁੱਕੜ ਦੇ ਭਾਗਾਂ 'ਚ ਲਿਖਿਆ ਹੈ। ਕਹਿੰਦਾ ਬਾਬਾ ਗੱਲ ਤਾਂ ਖਰਾਬ ਹੋ ਗਈ, ਮੇਰਾ ਤਾਂ ਸਾਹ ਬੰਦ ਹੋਈ ਜਾਂਦਾ ਹੈ। ਕਹਿੰਦਾ ਹੁਣ ਤੂੰ ਇਹਦਾ ਵੀ ਕਢਾ ਕਢੂ ਲੈ ਆ ਕੇ। ਭਾਈ ਪਿੰਡ ਨੂੰ ਮੁੜ ਲਿਆ, ਨਾਲ ਦਾ ਕਹਿੰਦਾ ਮਰ ਜਾਏਗਾ, ਕਹਿੰਦਾ ਜੇ ਤੈਨੂੰ ਸਾਹ ਨੂੰ ਹਟ ਜੂ। ਉਹ ਪਿੰਡ ਦੇ ਵਿੱਚ ਇੱਕ ਵੈਦ ਤੀ, ਵੈਦ ਕੋਲੇ ਗਿਆ। ਵੈਦ ਕੋਲੇ ਗਿਆ, ਵੈਦ ਕਹਿੰਦਾ ਆ ਵੀ, ਕਹਿੰਦਾ ਯਾਰ ਮੇਥੋਂ ਪੁੱਠੇ ਕੰਡੇ ਵੇਚ ਗਏ, ਮੇਰਾ ਇਲਾਜ ਕਰ। ਕਹਿੰਦਾ ਇਲਾਜ ਨੂੰ ਕੀ ਹੈ, ਤੂੰ ਚੰਗਾ ਭਲਾ ਤਾਂ ਖੜਾ। ਕਹਿੰਦਾ ਚੰਗਾ ਭਲਾ ਕਿਉਂ ਖੜਾ, ਮੇਰਾ ਸਾਹ ਰੁਕੀ ਜਾਂਦਾ, ਮੇਰੇ ਨੱਕ 'ਚ ਦਾਣਾ ਪੈ ਗਿਆ। ਕਹਿੰਦਾ ਤੂੰ ਕੀ ਨਿਆਣਾ ਤੀ, ਇਹ ਤਾਂ ਜਵਾਕਾਂ ਦੇ ਪੈਂਦਾ ਹੁੰਦਾ, ਤੂੰ ਤਾਂ ਸਿਆਣਾ ਬਿਆਣਾ ਬੰਦਾ ਹੈ। ਉਹ ਕਹਿੰਦਾ ਯਾਰ ਕਾਹਦਾ, ਕਹਿੰਦਾ ਅਸੀਂ ਬੋਹਲ ਤੇ ਦੋਨੇ ਜਾਣੇ ਗੱਲਾਂ ਕਰੀ ਜਾਂਦੇ ਸੀ ਕਿ ਕਣਕ ਦੇ ਤੇ ਖੜੇ, ਕਹਿੰਦਾ ਇੱਕ ਸੰਤ ਆ ਗਏ। ਕਹਿੰਦਾ ਸਾਨੂੰ, ਕਹਿੰਦਾ ਇਹ ਇੱਕ ਬੰਦਾ ਕਹੀ ਜਾਵੇ ਵੀ ਪਰਮਾਤਮਾ ਸਭ ਨੂੰ ਦਿੰਦਾ, ਮੈਂ ਕਹਾਂ ਵੀ ਸਾਡੀ ਜਿਰਿਆ ਹੋਣ ਲੱਗ ਗਈ। ਉਹ ਕਹਿੰਦਾ ਸੰਤਾਂ ਨੇ ਇੱਕ ਦਾਣਾ ਚੱਕ ਲਿਆ ਢੇਰ ਚੋਂ, ਕਹਿੰਦਾ ਭਾਈ ਦਾਣੇ ਦਾਣੇ ਤੇ ਮੋਹਰ ਲੱਗੀ ਐ, ਆਹ ਦਾਣਾ ਕੁੱਕੜ ਦੇ ਭਾਗਾਂ 'ਚ ਹੈ। ਕਹਿੰਦਾ ਮੈਂ ਕਾਹਲੀ ਨਾ, ਕਹਿੰਦਾ ਮੈਂ ਆਖਿਆ ਲੈ ਬਾਬਾ ਮੈਂ ਖਾ ਕੇ ਦਿਖਾਉਣਾ, ਦੇਖਾਂ ਕੁੱਕੜ ਖਾ ਜੇ। ਕਹਿੰਦਾ ਮੈਂ ਚੱਕ ਕੇ ਦਾਣਾ ਜਦੋਂ ਮਾਰਿਆ, ਕਹਿੰਦਾ ਮੇਰੇ ਤਾਂ ਨੱਕ 'ਚ ਵੜ ਗਿਆ। ਕਹਿੰਦਾ ਫਿਰ ਤਾਂ ਪੰਗਾ ਹੀ ਆਪਦੇ ਆਪ ਹੀ ਲਿਆ। ਕਹਿੰਦਾ ਕੋਈ ਸੰਤ ਮਹਾਤਮਾ ਨੇ ਤੈਨੂੰ ਝੂਠੀ ਗੱਲ ਨਹੀਂ ਕਹੀ।
ਉਹ ਕਹਿੰਦਾ ਹੁਣ ਕਿਵੇਂ ਕੱਢੇਗਾ, ਦੁੱਖ ਲਾਏਗਾ? ਉਹ ਕਹਿੰਦਾ ਨਹੀਂ, ਦੁੱਖ ਨਹੀਂ ਲਾਉਂਦਾ, ਦਾਣੇ ਦਾ ਤੈਨੂੰ ਪਤਾ ਨਹੀਂ ਲੱਗਣਾ ਕਦੋਂ ਨਿਕਲ ਗਿਆ। ਕਹਿੰਦਾ ਨਾ, ਡਾਕਟਰ ਕਹਿੰਦੇ ਹੁੰਦੇ ਨੇ ਵੀ ਦੁੱਖ ਨਹੀਂ ਲਾਉਂਦਾ, ਦੁੱਖ ਤਾਂ ਲੱਗੂਗਾ ਜਦੋਂ ਨੱਕ 'ਚ ਤੂੰ ਕੁਛ ਪਾਵੇਂਗਾ ਮੇਰੇ 'ਚ, ਕੱਢੇਗਾ ਉਹਦੇ ਨਾਲ ਫੜ ਕੇ, ਮੇਰੇ ਦੁੱਖ ਲੱਗੂ। ਉਹ ਕਹਿੰਦਾ ਨਹੀਂ, ਤੇਰੇ ਦੁੱਖ ਨਹੀਂ ਲੱਗਦਾ। ਉਹਨੇ ਭਾਈ ਕਹਿੰਦਾ ਜੇ ਭਰਾਵਾ ਦੁੱਖ ਨਾ ਲਾਈ ਫਿਰ ਤਾਂ ਮੈਂ ਕਢਾ ਲੈਣਾ, ਨਹੀਂ ਮੈਂ ਨਹੀਂ ਕਢਾਉਂਦਾ। ਉਹ ਕਹਿੰਦਾ ਮਰ ਜਾਏਗਾ ਜੇ ਨਹੀਂ ਕਢਾਉਂਦਾ, ਸਾਹ ਬੰਦ ਹੋ ਜੂ। ਡਰਾਇਆ। ਕਹਿੰਦਾ ਚੰਗਾ। ਕਹਿੰਦਾ ਮੈਂ ਤੇਰੇ ਨੱਕ 'ਚ ਇਹਦੇ 'ਚ ਕੁਛ ਨਹੀਂ ਪਾਉਂਦਾ। ਕਹਿੰਦਾ ਠੀਕ ਆ। ਉਹਨੇ ਭਾਈ ਨਿਸਪਾਰ ਲੈ ਲਈ ਵੈਦ ਨੇ, ਵੈਦ ਨੇ ਨਿਸਪਾਰ ਲਈ। ਹੁਣ ਵੈਦ ਦੇ ਵੈਦ ਦੇ ਰੱਖੇ ਵੇ ਤੀ ਮੁਰਗੇ, ਉਹ ਐ ਛੱਡੇ ਫਿਰਦੇ ਵਿਹੜੇ ਤੁਰੇ ਫਿਰਨ। ਤੇ ਉਹਨੇ ਜਦੋਂ ਨੱਕ 'ਚ ਨਸਪਾਰ ਲਾਤੀ, ਉਹਨੂੰ ਆਈ ਛਿੱਕ, ਦਾਣਾ ਹੋ ਗਿਆ ਭਈ ਕੁੱਕੜ ਨੇ ਚੱਕ ਲਿਆ। ਉਹ ਕਹਿੰਦਾ ਯਾਰ ਗੱਲ ਫਕੀਰ ਦੀ ਪੱਕੀ ਹੋ ਗਈ। ਕਹਿੰਦਾ ਉਹ ਕਹਿੰਦਾ ਦੀ ਦਾਣਾ ਕੁੱਕੜ ਦੇ ਰਲਿਆ। ਕਹਿੰਦਾ ਮੈਂ ਚੱਕ ਹਲ 'ਚ ਚੱਕ ਕੇ ਕਹਿੰਦਾ ਮੈਂ ਖਾ ਮੈਂ ਖਾਣਾ ਦੇਖਾਂ ਕੁੱਕੜ ਖਾ ਜੂ ਇਹਨੂੰ। ਕਹਿੰਦਾ ਕਾਹਲੀ 'ਚ ਦਾਣਾ ਮੇਥੋਂ ਤਾਂ ਭੈਣ ਦਾ ਮੂੰਹ 'ਚ ਤਾਂ ਪਿਆ ਹੀ ਨਹੀਂ, ਨੱਕ 'ਚ ਵੱਜਾ ਸਿੱਧਾ ਹੀ। ਉਹ ਕਹਿੰਦਾ ਨਹੀਂ ਹੁੰਦੀ ਐ, ਜੇ ਪਰਮਾਤਮਾ ਨੇ ਸਭ ਦੀ ਦਾਣੇ ਪੱਕੇ ਤੇ ਮੋਹਰ ਲੱਗੀ ਐ, ਇਹ ਪਤਾ ਨਹੀਂ ਕਿਹਨੇ ਖਾਣੀ ਹੁੰਦੀ ਆ, ਕਮਾਉਣੇ ਆਪਾਂ ਇਹ ਨਹੀਂ ਪਤਾ, ਖਾਣ ਵਾਲਾ ਕੋਈ ਹੋਰ ਹੀ ਹੋਵੇ। ਉਹ ਕਹਿਣ ਲੱਗਿਆ ਇਹ ਤਾਂ ਤੇਰੀ ਗੱਲ ਠੀਕ ਹੈ। ਕਹਿੰਦਾ ਜਦ ਉਹ ਸਾਧ ਨੂੰ ਭਾਲੀਏ ਫਿਰ ਇਹੋ ਜਿਹਾ ਮਹਾਤਮਾ ਕਿੱਥੇ ਮਿਲਦਾ ਹੁੰਦਾ? ਉਹ ਤਾਂ ਉਹਦਾ ਕਰਕੇ ਤੁਰ ਗਿਆ ਗੱਲ, ਖੇਤ ਨੂੰ ਭੱਜਿਆ। ਉਹ ਨਾਲ ਦੇ ਨੂੰ ਕਹਿੰਦਾ ਸਾਧ ਨਹੀਂ ਦੇਖਿਆ? ਉਹ ਤਾਂ ਕਹਿੰਦਾ ਉਹਦੀ ਤੁਰ ਗਿਆ ਦੀ। ਕਹਿੰਦਾ ਯਾਰ ਗੱਲ ਤਾਂ ਪੱਕੀ ਆ ਉਹਦੀ। ਕਹਿੰਦਾ ਦਾਣਾ ਤਾਂ ਕਹਿੰਦਾ ਵੈਦ ਦੇ ਕੁੱਕੜ ਨੇ ਖਾਧਾ। ਕਹਿੰਦਾ ਉਹਨੇ ਕਿਹਾ ਸੀ ਵੀ ਇਹ ਕੁੱਕੜ ਦੇ ਭਾਗਾਂ 'ਚ ਹੈ। ਕਹਿੰਦਾ ਤੂੰ ਹਿੰਡੀ ਐ, ਤੂੰ ਆਪਦੀ ਹਿੰਡ ਕਰਦਾ ਹੁੰਦਾ। ਕਹਿੰਦਾ ਮਹਾਤਮਾ ਹੁੰਦੇ ਨੇ ਜਿਹੜੇ, ਇਹਨਾਂ ਨੂੰ ਮਾੜਾ ਮੋਟਾ ਪਰਖ ਹੁੰਦੀ ਹੈ ਇਹ ਚੀਜ਼ ਦੀ। ਤੇ ਕਹਿੰਦਾ ਯਾਰ ਮੈਂ ਤਾਂ ਭਾਲਦਾ ਉਹਨੂੰ। ਉਹਦੇ ਭਾਈ ਮਗਰ ਉੱਡ ਲਿਆ। ਹੁਣ ਉਹਨੂੰ ਕਿੱਥੇ ਧਿਆਵੇ, ਮੂਹਰਲੇ ਪਿੰਡ 'ਚ ਵਗ ਗਿਆ, ਉੱਥੇ ਪੁੱਛਦਾ ਫਿਰੇ ਵੀਹਾਂ 'ਚ, ਯਾਰ ਇੱਥੇ ਸਾਧ ਨਹੀਂ ਦੇਖਿਆ? ਉਹ ਕਿਸੇ ਨੂੰ ਤਾਂ ਆਇਆ ਹੋ ਗਿਆ ਸਾਧ ਇਹਦੇ ਭਾਂਡੇ ਚੱਕ ਕੇ ਲਿਆਇਆ ਹੋਊ, ਜਿਹੜਾ ਭਾਲਦਾ ਫਿਰਦਾ ਕੁੱਟਣਾ ਹੋਊ, ਵੀ ਆਪਾਂ ਜੇ ਦੇਖਿਆ ਤਾਂ ਆਪਣਾ ਦੱਸੋ। ਅਗਲਾ ਕਹੇ ਭਈ ਇੱਥੇ ਤਾਂ ਆਇਆ ਨਹੀਂ, ਸਾਰਾ ਪਿੰਡ ਗਾਹ ਲਿਆ, ਹੁਣ ਦੱਸੇ ਕੌਣ? ਜੇ ਕਿਸੇ ਨੇ ਦੇਖਿਆ ਹੋਵੇ ਤਾਂ ਕੋਈ ਦੱਸੇ। ਬਾਕੀ ਸਿਆਣੇ ਬੰਦੇ ਕਹਿਣ ਕੋਈ ਚੱਕ ਕੇ ਲਿਆਇਆ, ਉਹ ਮਗਰੋਂ ਜੱਟ ਦਾ ਕੀ ਹੈ, ਦੋ ਮਾਰੂ ਸਲੰਗਾ ਉਹਨੂੰ ਕੁੱਟ ਦੂ ਇਹ, ਆਪਾਂ ਕਿਉਂ ਪਾਪ ਲੈਣਾ ਭਾਈ, ਇਸ ਦਾ ਦੇਖਿਆ ਨਹੀਂ। ਗੇੜੇ ਗੂੜੇ ਖਾ ਕੇ ਹੱਥ ਨੂੰ ਮੁੜਿਆ ਆ। ਨਾਲ ਦਾ ਕਹਿੰਦਾ ਕਿਉਂ? ਕਹਿੰਦਾ ਕਿਉਂ ਕੀ ਯਾਰ? ਕਹਿੰਦਾ ਸਾਧ ਤਾਂ ਮੈਂ ਸਾਰੇ ਪਿੰਡ 'ਚ ਭਾਲ ਲਿਆ, ਕਹਿੰਦਾ ਕਿਸੇ ਨੇ ਹਾਂ ਹੀ ਨਹੀਂ ਕਿਹਾ ਵੀ ਮੈਂ ਦੇਖਿਆ। ਕਹਿੰਦਾ ਗੱਲ ਸੰਤ ਕਹਿੰਦਾ ਹੈਗੇ ਪੂਰੇ ਤੀ। ਕਹਿੰਦਾ ਉਹ ਕਹਿੰਦਾ ਮੂਰਖਾ, ਪਹਿਲਾਂ ਤਾਂ ਤੈਨੂੰ ਲੋਕਾਂ ਨੇ ਹੀ ਨਹੀਂ ਦੱਸਿਆ ਹੋਣਾ ਵੀ ਸਾਧ ਲਿਆ ਇਹਦਾ ਕੋਈ ਚੱਕ ਕੇ ਕੁੱਟੂ, ਆਪਾਂ ਕਿਉਂ ਪਾਪ ਲਈਏ ਕਿਸੇ ਦਾ। ਕਹਿੰਦਾ ਤੇਰੇ ਵਾਲੀ ਗੱਲ ਆ ਵੀ ਆ, ਸਿਆਣੇ ਜਿਹੇ ਬੰਦੇ ਦਾ ਕਹਿੰਦਾ ਜਮੀ ਚਿੱਟਾ ਜਵਾਬ ਹੀ ਦੇ ਦਿਆ ਕਰਨ। ਕਹਿੰਦਾ ਜਿਹੜੇ ਨਰਮ ਜੀ ਉਮਰ ਦੇ ਤੀ ਉਹ ਕਿਆ ਕਰਨ ਵੀ ਇੱਧਰਲੀ ਸਾਡੀ ਵੀ ਤਾਂ ਉਹ ਆਇਆ ਨੀ ਗਾ। ਉਹ ਕਹਿਣ ਲੱਗਿਆ ਮੈਂ ਤਾਂ ਸਾਰਾ ਪਿੰਡ ਭਾਲ ਲਿਆ, ਮੈਂ ਤਾਂ ਪੈੜ ਵੀ ਦੇਖਦਾ ਗਿਆ, ਨਾ ਸਾਧ ਦੀ ਮੈਨੂੰ ਪੈੜ ਦਿਸੀ ਹੈ। ਉਹ ਕਹਿੰਦਾ ਇਹੋ ਜਿਹੇ ਨਹੀਂ ਸੀ ਆਉਂਦੇ ਹੁੰਦੇ। ਹਾਂਜੀ।